ਨੇ ਤੁਸੀਂ ਆਪ ਦੇਖ ਸਕਦੇ ਹੋ। ਔਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਜਿਹੜਾ ਵੱਡਾ ਹੁੰਗਾਰਾ ਵੀ ਤਾਂਹੀਓ ਮਿਲਦਾ ਹੈ ਜਦੋਂ ਇਸੇ ਤਰੀਕੇ ਨਾਲ ਚੈਕਿੰਗਾਂ ਕੀਤੀਆਂ ਜਾਣ, ਇਸੇ ਤਰੀਕੇ ਨਾਲ ਰਿਸ਼ਵਤਾਂ ਹੁੰਦੀਆਂ ਨੇ। ਤਾਂ ਇਹ ਤਸਵੀਰ ਜਿਹੜੀ ਆ ਇਹ
ਪੈਨੀਅਰ ਕਲੋਨੀ, ਪੈਨੀਅਰ ਕਲੋਨੀ।
ਜਾਣਾ ਕਿੱਥੇ ਹੈ?
ਮੈਂ ਕੈਂਟ ਜਾਣਾ ਚਾਹੀਦਾ।
ਚੈੱਕ ਕੀਤੀਆਂ ਜਾ ਰਹੀਆਂ ਨੇ ਲਗਾਤਾਰ। ਇੱਥੇ ਤੁਸੀਂ ਦੇਖ ਸਕਦੇ ਹੋ ਫੇਸ ਸਕੈਨਰ ਜਿਹੜਾ ਐਪ ਦੇ ਰਾਹੀਂ ਜੇ ਕੋਈ ਸ਼ੱਕ ਪੈਂਦਾ ਤਾਂ ਉਸੇ ਵੇਲੇ ਸਕੈਨ ਕਰਕੇ ਕਲੀਅਰ ਕਰਦੇ ਨੇ ਕਿ ਇਸ ਦੇ ਉੱਪਰ ਕੋਈ ਮਾਮਲਾ ਤਾਂ ਦਰਜ ਨਹੀਂ। ਜਿਹੜਾ ਵੀ ਕੋਈ ਸ਼ੱਕੀ ਲੱਗਦਾ ਹੈ ਕਿ ਇਸ ਦੇ ਉੱਪਰ ਮਾਮਲਾ ਹੋ ਸਕਦਾ ਹੈ ਤਾਂ ਉਹਨੂੰ ਫੇਸ ਸਕੈਨਿੰਗ ਐਪ ਦੇ ਰਾਹੀਂ ਜਿਹੜਾ ਸਕੈਨ ਕੀਤਾ ਜਾਂਦਾ ਹੈ ਬਕਾਇਦਾ। ਔਰ ਤਸਵੀਰ ਜਿਹੜੀ ਤੁਹਾਡੇ ਸਾਹਮਣੇ ਸਾਂਝੀ ਕਰ ਰਹੇ ਹਾਂ 7 ਨੰਬਰ ਚੁੰਗੀ ਤੋਂ। ਔਰ ਇੱਥੇ 11 ਵਜੇ ਦੇ ਆਸ-ਪਾਸ ਦਾ ਜਿਹੜਾ ਸਮਾਂ ਹੋ ਚੁੱਕਿਆ ਔਰ ਪੂਰਾ ਜਿਹੜਾ ਫਿਰੋਜ਼ਪੁਰ ਪੁਲਿਸ ਨਾਕਿਆਂ ਦੇ ਉੱਤੇ ਰਿਕਵਰੀਜ਼ ਨੂੰ ਲੈ ਕੇ ਦੇਖੀਏ ਤਾਂ ਵੱਡੇ ਪੱਧਰ ਤੇ ਜਿਹੜੀਆਂ ਰਿਕਵਰੀਜ਼ ਵੀ ਕਰਦੀ ਨਜ਼ਰ ਆ ਰਹੀ ਆ।
ਪੁਲਿਸ ਔਰ ਬੀਐਸਐਫ ਦਾ ਜੁਆਇੰਟ ਆਪਰੇਸ਼ਨ ਲੱਗਿਆ ਹੈ, ਕਿਹੜੇ ਡਿਫੈਂਸ ਲੱਗਿਆ, ਕਿੰਨੇ ਨਾਕੇ ਸਰ?
ਦੇਖੋ, ਜਿਹੜੀਆਂ ਨਾਰਮਲ ਚੈਕਿੰਗਸ ਹੈ ਤਾਂ ਚੱਲਦੀਆਂ ਰਹਿੰਦੀਆਂ। ਅੱਜ ਇੱਕ ਸਪੈਸ਼ਲ ਚੈਕਿੰਗ ਹੈ ਜਿਹਦੇ ਕਰਕੇ ਮੈਂ ਐਸਐਸਪੀ ਸਾਹਿਬ ਫਿਰੋਜ਼ਪੁਰ ਇਹਨਾਂ ਦੇ ਨਾਲ ਇੱਥੇ ਆਇਆ। ਸੋ ਇਹ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਜਿਹੜੇ ਨਾਕੇ ਉਹਨਾਂ ਨੂੰ ਚੈੱਕ ਕੀਤਾ, ਆਪਣੀ ਫੋਰਸ ਦਾ ਮਰਾਲ ਉੱਪਰ ਕਰਨ ਵਾਸਤੇ, ਇਹਨਾਂ ਦੀਆਂ ਦੁੱਖ ਤਕਲੀਫਾਂ ਵਾਸਤੇ। ਚੈਕਿੰਗ ਤਾਂ ਕੰਮ ਤਾਂ ਇਹ ਸਾਰੇ ਬਹੁਤ ਵਧੀਆ ਕਰਦੇ, ਪਰ ਆਪ ਆ ਕੇ ਇਹਨਾਂ ਨੂੰ ਪੁੱਛਣਾ, ਇਹਨਾਂ ਦਾ ਹਾਲ ਚਾਲ ਜਾਣਨਾ, ਇਹਨਾਂ ਦੇ ਵੈਲਫੇਅਰ ਬਾਰੇ ਪਤਾ ਕਰਨਾ, ਉਹ ਸਾਰੀਆਂ ਗੱਲਾਂ ਜਾਂ ਜਿਹੜੀਆਂ ਨਵੀਆਂ ਇੰਟੈਲੀਜੈਂਸ ਕੋਈ ਇਨਪੁਟਸ ਹੁੰਦੀਆਂ ਉਹਦੇ ਬਾਰੇ ਸਲਾਹ ਮਸ਼ਵਰਾ ਕਰਨਾ, ਉਹ ਇੱਕ ਸਾਡੀ ਜਿਹੜੀ ਹੈਗੀ ਆ ਰੋਜ਼ ਦੀ ਡਿਊਟੀ ਜਾਂ ਸਾਡੀ ਜਿਹੜੀ ਰੂਟੀਨ ਡਿਊਟੀ ਉਹਦੇ 'ਚ ਸ਼ੁਮਾਰ ਵੀ ਹੁੰਦੀਆਂ। ਕਈ ਵਾਰ ਚੀਜ਼ਾਂ ਥੱਲੇ ਪਹੁੰਚਦੀਆਂ ਨੇ ਪਰ ਉਹਦਾ ਪਤਾ ਨਹੀਂ ਹੁੰਦਾ, ਉਹਦੀ ਫੀਡਬੈਕ ਲੈਣਾ ਵੀ ਜ਼ਰੂਰੀ ਹੁੰਦਾ। ਇਸ ਕਰਕੇ ਅਸੀਂ ਇੱਥੇ ਆਏ ਹਾਂ। ਸੋ ਆਪਦੀ ਫੋਰਸ ਨੂੰ ਮਿਲ ਕੇ ਉਹਨਾਂ ਦਾ ਮਰਾਲ ਉੱਪਰ ਕਰਨ ਵਾਸਤੇ ਇੱਥੇ ਸਾਰਾ ਅਸੀਂ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਜਾਂ ਹੋਰ ਵੀ ਜਿੰਨੇ ਨਾਕੇਬੰਦੀਆਂ ਹੈਗੀਆਂ ਉਹਨਾਂ ਨੂੰ ਚੈੱਕ ਕਰ ਰਹੇ ਹਾਂ।
ਸਰ, ਕਿਵੇਂ ਦੇਖਦੇ ਹੋ ਸਰ, ਯੁੱਧ ਨਸ਼ਾ ਵਿਰੁੱਧ ਜਿਹੜੀ ਇਹ ਪੰਜਾਬ ਪੁਲਿਸ ਵੱਲੋਂ ਮੁਹਿੰਮ ਚੱਲ ਰਹੀ ਹੈ ਤਾਂ ਕਿੰਨਾ ਕੁ ਹੁੰਗਾਰਾ ਸੀ?
ਸੀ ਜਿਹੜਾ ਯੁੱਧ ਹੀ ਹੈਗਾ ਉਹ ਹਮੇਸ਼ਾ ਹੀ ਜਿਹੜਾ ਯੁੱਧ ਆ ਉਹਨੂੰ ਲੜਿਆ ਜਾਂਦਾ। ਸੋ ਇਹਨੂੰ ਬੜੇ ਤਕੜੇ ਤਰੀਕੇ ਦੇ ਨਾਲ ਪੰਜਾਬ ਪੁਲਿਸ ਲੜ ਰਹੀ ਹੈ। ਸਾਰੀਆਂ ਬਾਕੀ ਵੀ ਸਾਡੀਆਂ ਜਿਹੜੀਆਂ ਫੋਰਸਸ ਆ, ਜਿੱਥੇ ਜਿੱਥੇ ਵੀ ਸਾਨੂੰ ਇਸ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਜਾਂ ਉਹਨਾਂ ਦੀ ਰੈਕੁਜੀਸ਼ਨ ਹੁੰਦੀ ਹੈ, ਔਰ ਉਹਦੇ ਵਿੱਚ ਸਾਡੀ ਕਮਾਂਡੋ ਫੋਰਸ ਵੀ ਹੈਗੀ ਆ, ਸਾਡੀ ਆਈਆਰਬੀ ਵੀ ਹੈਗੀ ਆ, ਸਾਡੀਆਂ ਹੋਰ ਵੀ ਜਿਹੜੀ ਵਿੰਗਸ ਦੀਆਂ ਫੋਰਸਸ ਆਉਂਦੀਆਂ ਨੇ, ਇਸ ਨਸ਼ਿਆਂ ਵਿਰੁੱਧ ਵਾਲੇ ਯੁੱਧ ਦੇ ਵਿੱਚ ਉਹ ਸਾਰਿਆਂ ਨੂੰ ਹੀ ਅਸੀਂ, ਉਹਨਾਂ ਸਾਰਿਆਂ ਦਾ ਹੀ ਬਹੁਤ ਵੱਡਾ ਯੋਗਦਾਨ ਆ ਔਰ ਪਬਲਿਕ ਦਾ ਇਹਦੇ 'ਚ ਜਿਹੜਾ ਯੋਗਦਾਨ ਉਹ ਬਹੁਤ ਅਹਿਮ ਆ। ਜਿੰਨਾ ਚਿਰ ਪਬਲਿਕ ਅੱਗੇ ਨਹੀਂ ਆਉਂਦੀ, ਓਨਾ ਚਿਰ ਕੁਝ ਨਹੀਂ ਹੁੰਦਾ। ਪੰਜਾਬ ਦੇ ਵਿੱਚ ਜਦੋਂ ਅੱਤਵਾਦ ਸੀਗਾ, ਉਦੋਂ ਜਦੋਂ ਪਬਲਿਕ ਨੇ ਇਹਦਾ ਬੀੜਾ ਚੁੱਕਿਆ, ਪਬਲਿਕ ਤਕੜੀ ਹੋ ਕੇ ਪੁਲਿਸ ਦੇ ਨਾਲ ਖੜ੍ਹੀ, ਉਦੋਂ ਹੀ ਅੱਤਵਾਦ ਖਤਮ ਹੋਇਆ। ਜੇ ਪਬਲਿਕ ਹੁਣ ਪੁਲਿਸ ਨੂੰ ਸਹਿਯੋਗ ਦਊਗੀ ਇਸ ਨਸ਼ਿਆਂ ਦੇ ਵਿਰੁੱਧ, ਆਪਦੇ ਪਰਿਵਾਰ ਦੇ ਵਿੱਚ ਸੁਧਾਰ ਕਰਕੇ, ਆਪਣੇ ਪਰਿਵਾਰ ਦੇ ਵਿੱਚ ਆਪਦੇ ਬੱਚਿਆਂ ਨੂੰ ਸਿੱਖਿਆ ਦੇ ਕੇ ਔਰ ਆਂਢ ਗੁਆਂਢ ਦੇ ਵਿੱਚ ਵੀ ਜਾ ਕੇ ਜਿਹੜਾ ਵੀ ਹੈਗਾ, ਜੋ ਵੀ ਕੋਈ ਆਉਂਦਾ ਜਾਂਦਾ, ਕੋਈ ਨਸ਼ਾ ਵੇਚਦਾ ਜਾਂ ਸਾਡੇ ਜਿਹੜੇ ਬੱਚੇ ਇਸ ਦਲਦਲ ਦੇ ਵਿੱਚ ਫਸ ਗਏ, ਉਹਨਾਂ ਨੂੰ ਬਾਹਰ ਕੱਢਣ 'ਚ ਲੋਕਾਂ ਦਾ ਵੀ ਓਨਾ ਹੀ ਯੋਗਦਾਨ ਆ ਜਿੰਨਾ ਪੁਲਿਸ ਫੋਰਸਸ ਦਾ।
ਸਰ, ਅੱਜ ਕਿੰਨੇ ਸੈਕਿੰਡ ਡਿਫੈਂਸ ਦੇ ਨਾਕੇ ਟੋਟਲ ਸਰ?
ਸਾਡੇ ਜਿਹੜੇ ਨਾਕੇ ਆ ਜੀ, ਇਸ ਵੇਲੇ 18 ਨੇ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਤੇ ਨੇ ਔਰ ਕਈ ਸਾਡੀਆਂ ਪੈਟਰੋਲਿੰਗਸ ਵੀ ਚੱਲ ਰਹੀਆਂ ਨੇ ਔਰ ਉਹ ਸਾਰੀਆਂ ਜਿਹੜੀਆਂ ਚੈਕਿੰਗਸ ਜਿਹੜੀਆਂ ਹੈਗੀਆਂ, ਹਰ ਤਰ੍ਹਾਂ ਦੀਆਂ ਚੈਕਿੰਗਸ ਜਿਹੜੀਆਂ ਇੱਥੇ ਚੱਲ ਰਹੀਆਂ।
Thank you.
ਤੇ ਅੱਗੇ ਵੀ ਅਸੀਂ ਚੈਕਿੰਗ ਕਰਦੇ ਹਾਂ। ਅਸੀਂ ਕਾਫੀ ਵਾਰ ਦਿਨ ਦਿਨ ਵੇਲੇ ਵੀ ਚੈਕਿੰਗ ਕਰਦੇ ਹਾਂ। ਹੁਣ ਅਸੀਂ ਰਾਤ ਨੂੰ ਚੈਕਿੰਗ ਚੱਲ ਰਹੀ ਹੈ। ਉਸ ਚੈਕਿੰਗ ਨੂੰ ਮੈਂ ਉਹ ਸਾਰੀ ਡਿਊਟੀਆਂ ਨੂੰ ਚੈੱਕ ਕਰ ਰਿਹਾ।